ਬੱਦਲਵਾਈ ਜਿਹੀ ਹੋਈ ਪਈ ਆ, ਲੀੜੇ ਸੁੱਕ ਜਾਣ ਸਹੀ। ਹੁਣ ਗਾਂਹ ਦਾ ਮੌਸਮ ਬਦਲ ਗਿਆ, ਸਿਆਲ ਆ ਗਿਆ, ਹੁਣ ਇਹੋ ਜਿਹੇ ਦਿਨ ਲੱਗਿਆ ਕਰਨੇ। ਸਟੈਂਡ ਜੇ ਲਿਆਉਣੀ ਇੱਕ ਦੋ ਆਪ ਹੀ ਸਿਰ ਖਾਣ ਨੂੰ।
ਕੀ ਕਰਮੋ ਕੱਪੜੇ ਧੋਈ ਜਾਂਦੇ ਆ?
ਨਹੀਂ, ਧੋਤੇ ਹੀ ਤੇ ਬੱਦਲ ਜਿਹਾ ਆਇਆ, ਮੈਂ ਕਿਹਾ ਸੁੱਕ ਜਾਣ ਸਹੀ। ਮੈਂ ਸੋਚਣ ਡਈ, ਮੈਂ ਕਿਹਾ
ਤੂੰ ਤੇ ਬਾਬਾ ਟਾਈਮ ਨਹੀਂ ਵਿਹਲੀ ਹੋ ਜਾਂਦੀ ਹੈ ਨਾ ਓਦਾਂ।
ਫਿਰ ਕੀ ਕਰੀਏ, ਕੰਮ ਕੀਤੇ ਹੀ ਹੋਣਾ, ਗੱਲਾਂ ਨਾਲ ਥੋੜੀ ਹੋਣਾ।
ਆਹੋ, ਇਹ ਤੇ ਹੈਗਾ ਹੀ ਆ। ਹੈ ਨਹੀਂ ਆ ਕਿਹਨੂੰ ਗੱਲ ਸੁਣਾਤੀ?
ਹਮ। ਕਿਹਨੂੰ ਸੁਣਾਉਣੀ?
ਹੈਂ?
ਕਿਹਨੂੰ ਸੁਣਾਉਣੀ?
ਮੈਂ ਕਿਹਾ ਸ਼ਾਇਦ ਮੈਨੂੰ ਨਾ ਕਰੀ ਜਾਂਦੀ ਹੋਵੇ, ਮੈਂ ਤੇ ਹੋਣੀ ਆਈ, ਮੈਂ ਕਿਹੜਾ ਕੋਈ ਨਾ ਆਉਣੀ, ਮੈਨੂੰ ਹੀ ਕਹਿ ਦਿੰਦੇ ਨਾ ਗੱਲਾਂ ਵਾਹਵਾ ਕਰਦੀ ਆ। ਮੈਂ ਤਾਂ ਆਖਿਆ ਮੈਂ ਕਿਤੇ ਮੈਨੂੰ ਹੀ ਲਾਤੀ। ਮੈਂ ਆਈ ਹੂੰ।
ਤੈਨੂੰ ਵੇਖ ਕੇ ਤੇ ਮੇਰਾ ਸਿਰ ਪੀੜ ਹੋਣ ਲੱਗ ਪਿਆ।
ਕੀ ਆਖਿਆ ਈ?
ਕੁਛ ਨਹੀਂ, ਮੈਂ ਕਿਹਾ ਦੱਸੋ, ਮੈਂ ਉਹ ਕੰਮ ਕਰਨਾ ਹੈ।
ਤੇ ਆ ਸਾਰੇ ਕਰਦੇ ਕੰਮ ਕੁਮ? ਨਹੀਂ, ਆ ਬੂਟੇ ਕਿੱਥੋਂ ਲਿਆਂਦੇ ਜੀ?
ਹਾਂ, ਬੁੱਕਰ ਬੜ ਕੇ। ਇਹ ਉਹ ਨਰਸਰੀ ਚੋਂ ਕਿੱਥੋਂ ਲਿਆਂਦੇ? ਮੇਰੇ ਪਿਓ ਨੇ ਬਾਗ ਲਾਇਆ।
ਬਸ ਇਹੀ ਲਿਆਂਦੇ, ਹੋਰ ਨਹੀਂ?
ਉਹ ਦੋ ਤਿੰਨ ਨਾਲ ਲਿਆਂਦੇ ਹੀ, ਉਹ ਹੋਏ ਨਹੀਂ, ਮੈਂ ਪੁੱਟ ਦਿੱਤੇ ਆ, ਕੁਛ ਬਾਹਰ ਲਾਏ ਵੱਟ ਤੇ ਪੈਲੀ 'ਚ।
ਹਾਂ, ਜਦੋਂ ਅਗਲੀ ਵਾਰ ਲਿਆਂਦੇ ਤੇ ਸਾਨੂੰ ਵੀ ਇੱਕ ਦੋ ਲਿਆ ਦਿਓ। ਅੱਛਾ, ਇਹ ਲੱਗਦੇ ਆ।
ਹੂੰ।
ਉਹ ਤਾਂ ਮੈਨੂੰ ਪਤਾ ਵਾ, ਪੈਸੇ ਤੇ ਲੱਗਣੇ ਹੀ ਹੋਏ।
ਤੇ ਦੇ ਦਿਓ, ਲਿਆ ਦਾਂਗੇ।
ਅੱਛਾ, ਤੂੰ ਲੈ ਆਵੀਂ ਫਿਰ ਪੈਸੇ ਦੇ ਦਾਂਗੇ, ਅਸੀਂ ਕਿਤੇ ਘਰ ਛੱਡ ਚੱਲੇ ਦਸ ਪੈਸਿਆਂ ਪਿੱਛੇ।
ਘਰ ਨਹੀਂ ਛੱਡਣ ਦੀ ਗੱਲ, ਪੈਸੇ ਤੂੰ ਪਹਿਲਾਂ ਦੇ ਦੀ, ਜਿੰਨੇ ਬੂਟੇ ਮੰਗਵਾਉਣੇ ਤੈਨੂੰ ਲਿਆ ਦਾਂਗੇ। ਕੋਈ ਕੰਮ ਆਏ ਤੇ ਦੱਸੋ, ਮੇਰਾ ਕੰਮ ਬੜਾ ਪਿਆ, ਜੇ ਕੰਮ ਆਏ ਜੇ ਤੇ ਦੱਸੋ।
ਨਹੀਂ, ਮੈਂ ਬਾਹਰ ਇੱਕ ਦੋ ਹੀ। ਹਾਂ ਹੈ, ਕੀ ਕੰਮ ਪਿਆ ਵਾ? ਮੈਂ ਆਖਿਆ ਚੱਲ ਨਾਲੇ ਚੱਲ ਮੈਂ ਆਈ, ਉਹ ਕੰਮ ਕੀ ਦੱਸਣਾ, ਮੈਂ ਕੱਪੜੇ ਧੋਣ ਆਈ ਦੋ।
ਖਲੋ ਜਾਣੀ, ਨਿਆਣਿਆਂ ਦੀਆਂ ਵਰਦੀਆਂ ਲਾਹ ਲਾਂ, ਕਣੀਆਂ ਦੀਆਂ ਆਣੀਆਂ, ਖਰਾਬ ਹੋ ਜਾਣੀ।
ਆਵੇ ਰੱਬ ਵੀ ਹੁਣੇ ਹੀ ਹੈ ਨਾ, ਕਿੱਡੀ ਵੇਖ ਉੱਤੋਂ ਧੁੱਪ ਲੱਗੀ ਹੂੰ ਤੇ ਮੀਂਹ ਛੁੱਟੀ ਜਾਂਦਾ, ਐਵੇਂ ਪੈਣੀਆਂ ਨਹੀਂ ਆਏ।
ਹਾਂ,
ਇਹ ਝੂਠੇ ਜਿਵੇਂ ਦੋ ਕੁ ਕਣੀਆਂ ਡਿੱਗਣੀਆਂ।
ਤੇਰੇ ਤੇ ਰੱਬ ਨਾਲ ਫਿਰ ਸਿੱਧੀ ਗੱਲਬਾਤ ਵਾ, ਤੈਨੂੰ ਪਤਾ ਹੋਣਾ।
ਨਹੀਂ ਪਤਾ ਹੀ ਹੁੰਦਾ ਵੀ ਦੱਸ ਤੈਨੂੰ ਨਹੀਂ ਪਤਾ ਕਿ ਆ ਦੋ ਕੁ ਕਣੀਆਂ ਡਿੱਗਣੀਆਂ ਕਿ ਕਿੰਨਾ ਕੁ ਮੀਂਹ ਪੈ ਗਿਆ।
ਨਹੀਂ, ਆ ਨਿਆਣਿਆਂ ਦੀਆਂ ਵਰਦੀਆਂ ਖਰਾਬ ਹੋਣਗੀਆਂ, ਇਹ ਸਵੇਰ ਦੀਆਂ ਧੋਤੀਆਂ ਤੇ ਆਹ ਹੁਣ ਧੋਤੇ ਆ।
ਨਹੀਂ, ਮੇਰੀ ਵੀ ਮੰਮੀ ਟੰਗ ਕੇ ਆਈ ਉਹ ਦੋ ਕੁ ਧੋ ਕੇ, ਤੇ ਤੈਨੂੰ ਕੀ ਦੱਸਾਂ, ਸਾਡੀ ਮੋਟਰ ਖਰਾਬ ਹੋ ਗਈ ਤੇ ਮੈਂ ਕਿਹਾ ਚੱਲ ਇਹਦੇ ਕੋਲ ਜਾਨੀ ਕਰਮੋਂ ਕੋ ਕੱਪੜੇ ਧੋ ਲਿਆਉਂਦੀ ਆ।
ਹਾਂ। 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 ਵੇਖ ਪੰਮੋ, ਬਿੱਲ ਬਹੁਤ ਆਉਂਦਾ ਮੋਟਰ ਚਲਾਇਆ, ਇਹੋ ਜਿਹੇ ਪਰ ਸਾਂਝ ਭਾਈਚਾਰਾ ਨਹੀਂ ਬਾਹੂ ਪੁੱਜਦਾ ਗਾ। ਸਿੱਧੀ ਆਪਣੇ ਤੇ ਗੱਲ ਹੀ, ਜਿਹੜੇ ਗੱਲ ਮੂੰਹ ਤੇ ਕਰ ਦੋ ਆਂਦੇ ਉਹ ਚੰਗੀ ਹੁੰਦੀ।
ਹੈ ਨੀ ਨੀ ਦਿਲ ਕਾਹਦਾ ਨੀ, ਕੀ ਦੋ ਕੱਪੜੇ ਹੀ ਧੋਣੇ ਆ, ਇਹਨਾਂ ਕਿਤੇ ਪਾਣੀ ਤੂੰ ਹੀ ਰੋੜ ਦਿੰਦੀ ਆ। ਮੈਂ ਤੈਨੂੰ ਪਤਾ ਹੋਰ ਕਿਸੇ ਕਦੀ ਕਿਸੇ ਵੱਲ ਗਈ ਨੀ, ਤੇਰੇ ਕੋਲ ਹੀ ਮੈਂ ਆਉਂਦੀ ਆ ਤੇ ਤੂੰ ਮੇਰੇ ਕੋਲ ਚੱਲ ਜਾਂਦੀ ਆ।
ਤੇ ਚੱਲ ਜਿਆ ਕਰੋ, ਚੱਲ ਜਿਆ ਕਰੋ, ਜ਼ਰੂਰੀ ਇੱਕ ਥਾਂ ਹੀ ਆਉਣਾ ਹੁੰਦਾ ਵਾ?
ਤੇਰਾ ਨੀ ਚਿੱਤ ਕਰਦਾ, ਮੇਰੀ ਤੇਰੇ ਨਾਲ ਹੀ ਬਣਦੀ, ਮੈਂ ਤੇਰੇ ਲਈ ਆ ਜਾਂਦੀ, ਮੈਂ ਨੀ ਹੋਰ ਕਿਸੇ ਲਈ ਜਾਂਦੀ ਹੁੰਦੀ।
ਨਹੀਂ, ਵੇਖ ਵੇਖ ਪੰਮੋ, ਮੇਰੇ ਨਾਲ ਦਾ ਗੁੱਸੇ ਹੁੰਦਾ ਵਾ, ਉਹ ਆਂਦਾ ਵਾ ਵੀ ਬਿੱਲ ਬੜਾ ਆਉਂਦਾ ਮੋਟਰ ਦਾ, ਪਾਣੀ ਦਾ।
ਕਿੱਥੇ? ਲਿਆ ਤੇਰੇ ਨਾਲ ਦੇ ਨਾਲ ਮੈਂ ਗੱਲ ਕਰਦੀ, ਮੈਂ ਉਹਨੂੰ ਪੁੱਛਦੀ ਆ ਵੀ ਲਿਆ ਦੋ ਕੱਪੜੇ ਹੀ ਧੋਣੇ ਭਰਾਵਾ, ਇਹ ਤੇ ਐਂ ਗੱਲਾਂ ਕਰਨ ਡਈ ਆ।
ਉਹ ਪੱਠੇ ਕੁਤਰਨ ਦੇ, ਪੱਠੇ ਕੁਤਰਨ ਦੇ, ਪੱਠੇ ਕੁ ਪੱਠੇ ਕੁਤਰਨ ਦੇ ਜਾਂ ਪੁੱਛ ਲੈ।
ਚੱਲ ਮੈਂ ਤੇ ਧੋ ਲੈਂਦੀ ਹੁਣ। ਤੇ ਬੰਦਿਆਂ ਕੋ ਜਾਂਦੀ ਮੈਂ ਸੋਹਣੀ ਲੱਗਦੀ ਆ?
ਨਹੀਂ ਵੇਖ ਲੈ ਭੈਣੇ, ਮੈਂ ਜਿੱਦ ਨਹੀਂ ਕਰੀਦੀ ਹੁੰਦੀ।
ਤੈਨੂੰ ਪਤਾ ਵਾ ਜਨਾਨੀ ਉਹ ਤੇ ਬੰਦੇ, ਮੈਂ ਤੈਨੂੰ ਪੁੱਛਣਾ ਤਾਂ ਗਵਾਂਢਣ ਨੂੰ ਪੁੱਛਣਾ ਤੇ ਬੰਦਿਆਂ ਨੂੰ ਪੁੱਛਣਾ।
ਤੂੰ ਆਪੇ ਕਿਹਾ ਮੈਂ ਤੇਰੇ ਬੰਦੇ ਨੂੰ ਪੁੱਛ ਲੈ।
ਮੈਂ ਤੇ ਉਹ ਆਖਿਆ ਵੀ ਇੱਥੇ ਹੁੰਦਾ ਤੇਰੇ ਕੋਲ ਤੇ ਮੈਂ ਪੁੱਛ ਲੈਂਦੀ, ਹੁਣ ਤੇ ਪੁੱਛ ਲੈਂਦੀ।
ਮੈਂ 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 ਤਾਂ ਨਹੀਂ ਕਿਹਾ ਮੇਰੇ ਬੰਦੇ ਨੂੰ ਪੁੱਛ, ਤੂੰ ਹੀ ਕਿਹਾ ਤੇ ਮੈਂ ਕਿਹਾ ਜੇ ਪੁੱਛਿਆ।
ਚੱਲ ਗਾਂ ਚੱਲ, ਇਹ ਗੱਲਾਂ ਨਾ ਕਰ। ਤੇ ਪੂਤਨਾ ਬੜਾ ਲਾਇਆ ਜੀ, ਬੜਾ ਹੋਇਆ ਜੀ।
ਨੀ ਨਿਗਾਹ ਨਜ਼ਰ ਨਾ ਲਾ ਦੀ ਭੈਣਾ, ਦੋ ਤਿੰਨ ਵਾਰੀ ਲਾਇਆ, ਦੋ ਤਿੰਨ ਵਾਰੀ ਪੁੱਟਿਆ ਤੇ ਹੁੰਦਾ ਹੀ ਨਹੀਂ ਸੀਗਾ।
ਹਰੇਕ ਬੰਨੇ ਚਾਰ ਚਫੇਰੇ।
ਚੱਲ ਫਿਰ ਮੈਂ ਧੋਲਾਂ ਤਾਂ ਕੱਪੜੇ।
ਨਹੀਂ ਨਹੀਂ, ਤੂੰ ਕੱਪੜੇ ਨਾ ਧੋ, ਮੇਰੀ ਮਿੰਨਤ ਵਾਲੀ ਗੱਲ ਆ, ਸਾਡਾ ਪਾਣੀ ਮੁੱਕ ਜਾਣਾ, ਬੱਤੀ ਬਹੁਤ ਖਰਾਬ ਕਰਦੀ ਆ।
ਲੈ ਫਿਰ ਹੁਣ ਮੈਂ ਏਦਾਂ ਹੀ ਮੁੜੂੰਗੀ।
ਤੇ ਮੁੜ ਜਾ, ਮੈਂ ਕੀ ਕਰਾਂ?
ਤੂੰ ਤਾਂ ਨਾ ਮੈਂ ਬਾਹਲਾ ਹੀ ਖਰਾਬ ਕਰਦੀ ਨੀ। ਆ ਕੱਦੂ ਕਿੱਥੋਂ ਲਿਆਂਦਾ ਜੇ?
ਕੱਦੂ ਬਾਹਰ ਵੱਲਾਂ ਤੋਂ ਹੋਰ ਕਿੱਥੋਂ ਲਿਆਂਦਾ?
ਤੇ ਤੁਹਾਡੀਆਂ ਤੇ ਵੱਲਾਂ ਹੀ ਨਹੀਂ ਹੈਗੀਆਂ, ਇਹ ਸਾਡਾ ਨਹੀਂ ਤੋੜ ਲਿਆਂਦਾ ਜੇ?
ਬੱਲੇ ਨੀ ਚਾਤਰੇ, ਲੀੜੇ ਧੋਣ ਤੋਂ ਇੱਥੇ ਆ ਜੇ ਤੇ ਕੱਦੂ ਸਾਡਾ ਨੀ ਤੋੜ ਲਿਆਂਦਾ।
ਇਹ ਕੱਦੂ ਤੇ ਸਾਡੇ ਕੱਦੂ ਵਰਗਾ, ਐਵੇਂ ਦਾ ਸਾਡੇ ਕੱਦੂ ਨੂੰ ਵੱਲ ਵੱਲ ਨੂੰ ਕੱਦੂ ਲੱਗਦਾ ਵਾ।
ਤੇ ਕੰਜਰ ਕੇ ਕੱਦੂ ਇੱਕੋ ਜਿਹੇ ਲੱਗਦੇ ਕਿ ਤੁਹਾਡੇ ਨੂੰ ਹੋਰ ਲੱਗਦੇ?
ਲੈ ਵੱਲ ਨੂੰ ਐਵੇਂ ਦਾ ਕੱਦੂ ਲੱਗਦਾ ਵਾ, ਮੈਨੂੰ ਤਾਂ ਸਾਡੇ ਕੱਦੂ ਲੱਗਦਾ।
ਨਹੀਂ, ਅੱਛਾ, ਤੇਰੇ ਕੱਦੂ ਨੂੰ ਹਰੇ ਲੱਗਦੇ ਤੇ ਸਾਡੇ ਨੂੰ ਨੀਲੇ ਲੱਗਦੇ।
ਹਾਏ
ਫੁੱਟ ਕੇ ਕੱਦੂ ਸਾਰੇ ਹਰੇ ਹੀ ਹੁੰਦੇ ਆ।
ਨੀ ਤੂੰ ਤੇ ਗੱਲ ਹੀ ਪੁੱਠੀ ਪਾ ਗਈ। ਮੇਰਾ ਮਤਲਬ ਵੀ ਐਵੇਂ ਦੇ ਕੱਦੂ ਸਾਡੇ ਕਈ ਹੁੰਦੇ ਨਾ ਗੋਲ ਗੋਲ ਜਾਂ ਕਿੱਦਾਂ ਕਈ ਤਰ੍ਹਾਂ ਦੇ ਲੱਗਦੇ, ਅੱਲਾਂ ਲੱਗਦੀਆਂ, ਐਵੇਂ ਦਾ ਸੇਮ ਸਾਡੇ ਕੱਦੂ ਲੱਗਦਾ, ਅੱਧਾ ਕੁ ਚਿੱਟਾ ਜਿਹਾ ਤੇ ਹਰਿਆ ਜਿਹਾ।
ਹਾਂ, ਚੱਲ ਨਾ ਉੱਥੇ ਬਹਿ ਡਿਉੜੀ 'ਚ, ਮੈਂ ਕੱਪੜੇ ਰੱਖ ਆਵਾਂ।
ਨਹੀਂ ਤਾਂ ਨਹੀਂ ਆ ਕਿੱਥੋਂ ਫਿਰ ਲਿਆ ਜੇ ਕੱਦੂ?
ਨਹੀਂ, ਮੈਨੂੰ ਨੀ ਪਤਾ, ਮੇਰਾ ਘਰ ਵਾਲਾ ਲਿਆਇਆ। ਕੀ ਸਿਰ ਖਾ ਲਿਆ ਤੂੰ ਮੇਰਾ ਆ ਕੇ?
ਤੇ ਮੈਂ ਲੈ ਜਾ ਫਿਰ?
ਐਵੇਂ ਲੈ ਜੇ, ਮੈਂ ਕਿ ਰਾਤ ਨੂੰ ਅਸੀਂ ਤੇਰੇ ਮੂੰਹ ਤੇ ਛਿੱਕੀਆਂ ਚੜਾਈਆਂ ਵਾ ਭਰਨਾ ਕੱਖ ਨਹੀਂ।
ਤੇ ਮੈਂ ਕਿਹਾ ਇੱਥੇ ਸੁੱਟਿਆ ਹੀ ਧੁੱਪੇ ਤੇ ਫਿਰ ਇਹਨੂੰ ਫਰਿੱਜ 'ਚ ਰੱਖ ਤਾਂ ਸਾਹਮਣੇ ਤੇ ਪਕਾਇਆ ਹੀ ਇਹਨੂੰ।
ਮੈਂ ਲੀੜੇ ਰੱਖ ਆਵਾਂ, ਜਾ ਡਿਉੜੀ 'ਚ ਬਹਿ ਚੱਲ ਕੇ ਮੈਂ ਆਉਂਦੀ।
ਮੈਂ ਧੋਲਾ ਤੂੰ।
ਕੋਈ ਨੀ, ਧੋ ਲੈਨੇ।
ਮੈਂ ਤੇ ਪਤਾ ਹੀ ਨਹੀਂ, ਮੈਂ ਅੰਦਰ ਹੀ ਜਾਂਦੀ ਹਾਂ, ਇੱਥੇ ਬਾਹਰ ਬਾਹਰ ਇੱਕ ਗਰਮੀ ਜਿਹੀ ਚ ਬਾਹਰ ਨਹੀਂ, ਇੱਥੇ ਬਹਿ ਜਾਂਦੀ ਨਾਲੇ ਗਿੰਨੀ। ਕਿੱਡਾ ਸੋਹਣਾ ਪੱਥਰ ਚਮਕਾਇਆ ਈ ਕਿਤੇ, ਕੁੱਚਾ ਕਚਾਈ ਲੱਗੀ ਰਹਿੰਦੀ ਤੇ ਮੇਰੇ ਵਰਗੀ ਨੂੰ ਗੱਲਾਂ ਤੋਂ ਇਲਾਵਾ ਕੋਈ ਕੰਮ ਹੀ ਨਹੀਂ ਹੈਗਾ।
ਹਾਏ ਹਾਏ, ਨੀ ਤੂੰ ਮਗਰੇ ਹੀ ਆ ਗਈ ਏ, ਤੈਨੂੰ ਆਖਿਆ ਸੀ ਡਿਉੜੀ 'ਚ ਬਹਿ।
ਹਾਂ ਬੈਣੀ ਮੈਂ ਡਿਓਈ ਚ ਬਹਿਣ ਲੱਗੀ ਹਾਂ, ਮੈਂ ਕਿਹਾ ਚੱਲ ਇੱਕ ਪੱਖੇ ਥੱਲੇ ਬਹਿ ਜਾਂਦੀ ਏ।
ਹਾਏ ਹਾਏ, ਨੀ ਅੱਜ ਤੇ ਬਥੇਰਾ ਠੰਡਾ ਏ।
ਨਹੀਂ ਆ ਟੇਬਲ ਨਵਾਂ ਲਿਆਂਦਾ ਈ।
ਨਾ ਬੂਆ ਮਾਰਾ ਇਹਨੇ ਕਿੱਥੇ। ਚੱਲ।
ਆ ਪੱਥਰ ਤੇ ਕੀ ਮਾਰਦੀ ਨੀ, ਕਿੱਡਾ ਲਿਸ਼ਕਾ ਮਾਰਦਾ ਪਈ।
ਇਹ ਤੇਰੇ ਵਾਂਗੂ ਮੈਂ ਵਿਹਲੀ ਨਹੀਂ ਰਹਿੰਦੀ, ਦੂਰੇ ਤੇਰੇ ਪੋਚੇ ਲਾਈ ਦੇ ਉਹਦੇ ਨਾਲ ਲਿਸ਼ਕਣ ਡਿਆ।
ਇਹ ਕੀ ਐਵੇਂ ਨੌ ਕਸਾਏ ਪਏ ਕੀ ਦੇਣਾ ਪੱਥਰ ਨੇ ਅੱਜ ਫੇਰ ਕੀਤਾ, ਕੱਲ ਨੂੰ ਫੇਰ ਖਲਾਰਾ ਪੈ ਜਾਣਾ। ਮੈਂ ਤਾਂ ਤੈਨੂੰ ਨਹੀਂ ਝਾੜੂ ਪੋਚਾ ਲਾਉਂਦੀ
ਹਾਏ, ਪਤਾ ਨਾ ਮੰਜਾ ਡੱਠਾ ਏ।
ਹਾਂ। ਅੱਜ ਦਾ ਵੀ ਲੈਣਾ ਤੇ ਬਾਤ ਹੀ ਤੂੰ ਸਾਰੀ ਦਿਹਾੜੀ ਲੱਗੀ ਰਹਿੰਦੀ ਲੱਗੀ ਰਹਿੰਦੀ, ਮੈਂ ਤੈਨੂੰ ਕਈ ਰੰਗ ਨਹੀਂ ਕੋਠੇ ਚੜ, ਮੈਂ ਕਿਹਾ ਇਹਨੂੰ ਨੀ ਵੇਲ ਮਿਲਦਾ ਈ।
ਨਹੀਂ ਤੇ ਤੈਨੂੰ ਮੈਂ ਕਦੇ ਕਿਹੜੇ ਵੇਲੇ ਤੇਰੇ ਕੇ ਦੁੱਖ ਰੋਈ ਵੀ ਮੈਨੂੰ ਵਿਹਲ ਨਹੀਂ ਮਿਲਦਾ? ਤੂੰ ਇਸ ਕੰਮ ਤੋਂ ਕੀ ਲੈਣਾ?
ਬਸ ਮੇਰੇ ਵਰਗੇ ਦੁੱਖ ਰੋਲ ਕੇ ਕੀ ਕਰੇਂਗੀ? ਰੋਂਦੀ ਤਾਂ ਆਪਣੇ ਮਾਂ ਪਿਓ ਵਰਗੇ ਰੋਂਦੀ ਤੇ ਏਡਾ ਵੇਲ ਲੱਭਦਾ, ਮੇਰਾ ਕੀ ਦੋਸ਼ ਹੈ ਦੱਸ?
ਹਾਏ ਹਾਏ, ਨੀ ਸੁੱਖੀ ਸਾਂਦੀ, ਮੈਂ ਕਦੋਂ ਇਹ ਗੱਲ ਆਖੀ ਏਡਾ ਵੇਲ ਤਾਂ ਘਰ ਮੇਰਾ, ਤੈਨੂੰ ਤਕਲੀਫ ਹੁੰਦੀ?
ਆ ਮੇਰਾ ਵੇਖਿਆ ਭਲਾ ਏਡਾ
ਤੇਰੀਆਂ ਡੱਬੀਆਂ ਜਿਹੀਆਂ ਬਣਾ ਬਣਾ ਸੁੱਟੀਆਂ, ਜੇ ਬੰਦਾ ਇੱਕ ਵੜ ਜੇ ਦੂਜਾ ਵੜਨ ਨੂੰ ਜਗ੍ਹਾ ਨਹੀਂ ਹੈਗੀ ਉੱਥੇ।
ਨੀ ਗਿਆਨ ਤੈਨੂੰ ਗੱਲਾਂ ਆਉਂਦੀਆਂ, ਏਡਾ ਕੀ ਵਧੀਆ ਲੱਗਦਾ ਈ ਅੱਜ ਕੱਲ੍ਹ ਸਾਨੂੰ।
ਹਾਂ,
ਹੁਣ ਤੂੰ ਸਵੇਰ ਦੀ ਲੱਗੀ, ਮੈਂ ਵੇਲਾ ਕਰਕੇ ਕੰਮ ਉਧਰੋਂ ਵੀ ਹੋ ਆਈ, ਹੁਣ ਤੇਰੇ ਅੱਲੇ ਵੀ ਆ ਗਈ, ਸਾਰੇ ਫੇਰ ਵੀ ਲੈਣੇ ਤੇ ਸ਼ਾਮ ਨੂੰ ਫੇਰ ਕੰਮ ਕਰ ਲੈਣਾ।
ਹਾਏ ਨੀ ਤੇਰਾ ਸਿਰ ਨਹੀਂ ਦੁਖਦਾ ਜਿੰਨੀਆਂ ਤੂੰ ਗੱਲਾਂ ਕਰਦੀ? ਜਿੰਨੇ ਲੋਕਾਂ ਦੇ ਘਰ ਕੱਛ ਦੀ ਲੱਤਾਂ ਲੁੱਤਾਂ ਨੀ ਪੀੜ ਕਰਦੀਆਂ?
ਲੈ, ਮੈਂ ਕਿਤੇ ਹੈ ਬੜੀ ਦੂਰ ਜਾਣਾ, ਇਧਰੋਂ ਨਿਕਲੀ ਇੱਧਰ ਵੜ ਗਈ, ਲਾਗੇ ਲਾਗੇ ਤਾਂ ਆਪਣੇ ਘਰ ਆ ਤੇਰੇ ਸਾਹਮਣੇ। ਤੈਨੂੰ ਮੈਂ ਕਦੀ ਨਹੀਂ ਵੇਖਿਆ ਕਿਤੇ ਜਾਂਦੀ, ਟਾਈਮ ਹੀ ਨਹੀਂ ਮਿਲਦਾ। ਤੇ ਅੱਜ ਦਾ ਹੁਣ ਜਿਹੜਾ ਪੱਲੇ ਪਿਆ ਇਹਨੂੰ ਘੂੰ ਚ ਕਾਰ ਹੁੰਜਾ ਕੁੱਚੀ ਨੌ ਕਸਾਏ ਪਏ ਸਾਰਾ ਕਰ ਕਰਕੇ।
ਕੋਈ ਨੀ ਭੈਣਾ, ਆਪਦੇ ਘਰ ਦਾ ਹੀ ਕਰੀਦਾ, ਕਿਸੇ ਦਾ ਕਰੀਦਾ ਕੋਈ ਮਿਹਣਾ ਥੋੜੀ ਆ।
ਚੱਲ ਕਰੀ ਜਾ, ਮੈਂ ਕਦੋਂ ਆਨੀ ਤੂੰ ਨਾ ਕਰ, ਕਰੀ ਜਾ। ਵੈਸੇ ਤੇ ਤੂੰ ਕਰ ਕੰਮ ਕਰਕੇ ਬੰਦਾ ਸੋਹਣਾ ਲੱਗਦਾ। ਉਹ ਕੋਈ ਆਈਆਂ ਲੱਗਦੀਆਂ ਸਾਡੇ ਬੂਹੇ ਗਾੜੀ। ਮੈਂ ਨਾ ਆਉਂਦੀ ਤੇ ਤੂੰ ਐਂ ਹੀ ਗਈ, ਮੈਂ ਕੱਪੜੇ ਤੇਰੇ ਉੱਥੇ ਰੱਖ ਕੇ ਆਈ, ਧੋ ਕੇ ਖੜਦੀ ਮੈਂ ਲੈ ਆ ਭਾਜੀ ਆਈ ਲੱਗਦੀ।
ਸ਼ੁਕਰ ਹੈ ਚਾਹ ਹੁਣ ਨਾ ਆਵੇ ਸੱਚੇ ਪਾਤਸ਼ਾਹ, ਸਿਰ ਹੀ ਖਾ ਲੈਂਦੀ। ਹੁਣ ਮੈਂ ਵਿਹਲੀ ਹੋਈ ਹਾਂ, ਮੈਂ ਕਿਹਾ ਘੜੀ ਲੰਮੇ ਪੈਣੀ, ਹੁਣ ਇਹਨੇ ਸਿਰ ਖਾ ਮਾਰਨਾ। ਘੜੀ ਲੰਮੇ ਪਾਵਾਂ, ਕੁੰਡਾ ਮਾਰਾਂ, ਮਸਾਂ ਹੀ ਨਿਕਲੀ, ਇਹਨੇ ਤੇ ਫੇਰ ਆ ਜਾਣਾ। ਚੱਲ, ਹੁਣ ਮੈਂ ਘੜੀ ਲੰਮੇ ਪਾਵਾਂ। ਇਹ ਤੇ ਇੰਨਾ ਦਿਮਾਗ ਚੱਟਦੀ, ਇਹਨੂੰ ਤਾਂ ਵੇਖ ਕੇ ਹੀ ਮੇਰਾ ਸਿਰ ਦੁਖਣ ਲੱਗ ਪੈਂਦਾ, ਭਾਵੇਂ ਚੰਗੀ ਭਲੀ ਆ। ਚੱਲ ਘੜੀ ਕੁ ਲੰਮੇ ਪਈਏ, ਫਿਰ ਚਾਹ ਚੂਹ ਦਾ ਟਾਈਮ ਹੋ ਜਾਣਾ ਦੋ ਕੁ ਵਜੇ।
ਮਾਂ ਮੈਂ ਕੱਪੜੇ ਵੀ ਰੱਖ ਕੇ ਆਈ ਤੇ ਇੱਕ ਭਾਜੀ ਆ ਰਹੀਆਂ ਵਿੱਚੇ ਆ ਗਈਆਂ। ਮੈਂ ਮੈਂ ਕਿਹਾ ਲੈ ਨੀ ਬੂਹੇ ਢੋ ਵੀ ਲੈ ਆਈ। ਨੀ ਕਰਮੋ, ਆ ਹਾਏ ਨੀ ਮੈਂ ਆਖਿਆ ਵੀ ਮੈਂ ਆਉਣੀ ਆ, ਮੈਂ ਇਹਦੇ ਵਿੱਚ ਕੱਪੜੇ ਰੱਖ ਆਈ ਆ ਇਹਦੇ ਘਰੇ। ਨੀ ਕੱਪੜੇ ਤੇ ਮੇਰੇ ਫੜਾ ਦੇ, ਨਹੀਂ ਧੋਣ ਦੇਣੇ ਤੇ ਚੱਲ ਠੀਕ ਵਾ। ਨੀ ਕਰਮੋ, ਨੀ ਕਿੱਡੀ ਔਂਤਰੀ ਜਨਾਨੀ ਆ। ਮੈਂ ਆਖਿਆ ਚੱਲ ਕੱਪੜੇ ਮੈਂ ਦੋ ਭਾਜੀ, ਮੈਨੂੰ ਕੀ ਪਤਾ ਸੀ। ਉਹਨਾਂ ਨੂੰ ਵੀ ਆਖਿਆ ਵੀ ਨਾ ਆਓ, ਮੈਂ ਮਹਾ ਕੱਪੜੇ ਧੋਣੇ। ਹੁਣ ਐ ਕਰਦੀ ਪੌੜੀ ਤੇ ਚੜ੍ਹ ਕੇ ਤੇ ਇਹਨਾਂ ਦੀਆਂ ਪੌੜੀਆਂ ਉੱਤਰ ਜਾਂਦੀ। ਮੈਂ ਕੱਪੜੇ ਤਾਂ ਧੋ ਕੇ ਲਿਆਉਣੇ ਨੇ ਤੇ ਰੱਖ ਕੇ ਆਈ। ਮੈਂ ਨਾਲੇ ਵੀ ਮੈਂ ਠੰਡ ਪਾਉਂਦੀ ਇਹਨੂੰ ਪੂਰਾ ਮਾਰ ਲਿਆ। ਨਹੀਂ ਠੀਕ ਨਾ ਪਵਾਂ, ਸਾਡੀ ਤੇ ਕਿਤੇ ਪੌੜੀ ਵੀ ਟੁੱਟੀ ਆ, ਈਂ ਦੀ ਸੂਰਤ ਆਉਣਾ। ਬਹੁਤ ਚਲਾਕ ਨਿਕਲੀ, ਮੈਂ ਤੇਰੇ ਨਾਲੋਂ ਵੀ ਜ਼ਿਆਦਾ ਚਲਾਕ ਆ। ਮੈਂ ਆਪਣੇ ਕੱਪੜੇ ਨਹੀਂ ਛੱਡਦੀ ਤੇਰੇ ਘਰ, ਮੈਂ ਤੇ ਲੈ ਕੇ ਜਾਊਂਗੀ। ਕਿਤੇ ਡੇਗੀ ਨਾ ਪਵਾਂ, ਕਿੱਡੀ ਭੈੜੀ ਨਿਕਲੀ, ਨਾਲੇ ਇਹਨੂੰ ਮੈਂ ਚਾਰ ਸੁਣਾਉਂਗੀ। ਪੌੜੀ ਵੀ ਕਿਤੇ ਸੇਬਿਆਂ ਨਾਲ ਬੰਨੀ ਪਈ, ਦਸ ਚੱਜ ਦੀ ਪੌੜੀ ਲਾ ਲਓ। ਕੋਠਾ ਵੀ ਡਿੱਗਣ ਵਾਲਾ ਹੋ ਗਿਆ। ਹੁਣ ਇੱਥੋਂ ਕਿਵੇਂ ਚੜ੍ਹਾਂ? ਦੱਸ ਕੀ ਜੇ ਬੂਹਾ ਖੁੱਲਾ ਰਹਿਣ ਦਿੰਦੀ ਦੋ ਮਿੰਟ, ਮੇਰੇ ਕੱਪੜੇ ਤੇ ਫੜਾ ਦੇ। ਮੈਂ ਆਖੂੰਗੀ ਮੈਂ ਤੇ ਆਪਣੇ ਕੱਪੜੇ ਲੈਣੇ, ਮੈਂ ਤਾਂ ਸਵੇਰੇ ਵਾਂਢੇ ਜਾਣਾ, ਮੇਰੇ ਧੋਣ ਵਾਲੀ ਨਹੀਂ ਤੇ ਮੈਂ ਆਖਾਂ ਐਡੀ ਔਖੀ ਹੋ ਕੇ ਮੇਰੇ ਘਰੇ ਆਈ ਆ, ਮੈਂ ਗੱਲਾਂ ਬਾਤਾਂ ਹੀ ਨਾ ਚਾਰ ਕਰ। ਲੰਮੀ ਮੀਟਿੰਗਾਂ ਤੇ ਤੇਲ ਜੇ ਮੇਰੀ ਲੱਤ ਬਾਂਹ ਟੁੱਟ ਗਈ, ਮੈਂ ਤਾਂ ਆਪਣੇ ਲੀੜਿਆਂ ਦਾ ਕਰਕੇ ਆਈ ਹਾਂ, ਦੱਸ ਐਵੇਂ ਕੁਛ ਕਰ ਕਰਾ ਦਊਗੀ। ਮੈਂ ਆਪਣਾ ਸੂਟ ਇੱਧਰ ਮੈਂ ਕਿਹਾ ਰੱਖ ਕੇ ਗਈ ਹਾਂ। ਹੁਣ ਧੋ ਕੇ ਹੀ ਖੜੂੰਗੀ ਮੈਂ ਵੀ। ਪਾਣੀ ਧੋਣੀ ਦਾ ਨੀ ਕਰਮੋ, ਚੰਗੀ ਕੀਤੀ ਤੂੰ ਕਿੱਥੇ ਵੜੀ ਹੁਣ? ਬੂਹੇ ਮਾਰ ਕਿੱਥੇ ਚਲੇ ਗਈ ਅੰਦਰਾਂ ਚ। ਓ ਨੀ ਆ ਪਈ ਹੈ ਲੰਮੀ, ਦੱਸ ਹੈ ਨੀ ਕਰਮੋ, ਵੇਖ ਕਿੱਡੀ ਇਹਨੂੰ ਭੂਕੀ ਚੜੀ। ਨੀ ਕਰਮੋ, ਮੈਂ ਕਮਲੀ ਹੋ ਗਈ ਤੈਨੂੰ ਲਾਗੇ ਬੂਹਾ ਨੀ, ਬੂਹਾ ਕਿਹੜੀ ਕੰਮ ਨੂੰ ਮਾਰਿਆ ਈ ਭਲਾ ਤੂੰ?
ਹਾਂ, ਆਏ ਹਾਏ।
ਬੂਹਾ ਕਿਹੜੇ ਕੰਮ ਨੂੰ ਮਾਰਿਆ ਤੂੰ? ਲਾਗੇ ਪ- ਪਈ ਵੀ ਲਾਗੇ, ਮੈਂ ਕਿਹਾ ਚੱਲ ਮਾਰ ਕੇ ਉਧਰ ਉਧਰ ਚਲੇ ਗਈ ਤਾਂ ਨਹੀਂ ਸੁਣਿਆ। ਪਈ ਵੀ ਲਾਗੇ ਤੇ ਵਿੱਚ ਜਾਣ ਕੇ ਕੰਨਾਂ ਕੇਸ ਮਾਰੀ। ਕੀ ਮੈਂ ਤੇਰਾ ਚੁੱਕ ਕੇ ਲੈ ਚੱਲੀ ਹਾਂ?
ਆਏ ਹਾਏ, ਤੂੰ ਕਿੱਧਰ ਦੀ ਆਈ? ਬੂਹਾ ਤੇ ਵੱਜਾ ਵਾ, ਤੂੰ ਕਿੱਧਰ ਦੀ ਆ ਗਈ ਆ?
ਮੈਂ ਕਿੱਡੀ ਔਖੀ ਹੋ ਕੇ ਆਪਣੀਆਂ ਪੌੜੀਆਂ ਚੜ੍ਹ ਕੇ ਆਈ।
ਐਡੀ ਕਿ ਤੇਰੀ ਵੇਲਣੇ ਚ ਬਾਹ ਆਈ ਸੀ ਵੀ ਐਡੀ ਕੁ ਪੌੜੀਆਂ ਤੇ ਐਡੀ ਉੱਤੋਂ ਦੀ ਹੋ ਕੇ ਆਈ ਆ।
ਹੁਣ ਇਹ ਨਾ ਸਮਝ ਲਈ ਕਿਤੇ ਮੈਂ ਤੇਰੇ ਨਾਲ ਗੱਲਾਂ ਹੀ ਮਾਰਨਾ। ਮੇਰੇ ਕੱਪੜੇ ਨਹੀਂ ਲੱਗੇ, ਮੈਂ ਉਹ ਔਖੀ ਹੋ ਕੇ ਲੈਣ ਆਈ ਐਡੀ ਦੂਰ।
ਹਾਏ, ਤੇ ਕੱਪੜੇ ਬਾਅਦ ਚ ਲੈ ਜਾਂਦੀ, ਤੈਨੂੰ ਪਤਾ ਤਾਂ ਹੈਗਾ ਵੀ ਘੜੀ ਲੰਮੇ ਪਈ ਤੇ ਪਈ ਰਹਿਣ ਦੇ।
ਮੈਂ ਜਾਣਾ ਹੈ ਸ਼ਾਮਾਂ ਨੂੰ ਵਾਂਢੇ ਕਿਤੇ, ਮੈਂ ਸ਼ਾਮਾਂ ਨੂੰ ਕਿਤੇ ਵਾਂਢੇ ਜਾਣਾ ਸੀ ਤੇ ਮੈਂ ਕਿਹਾ ਚੱਲ ਧੋ ਕੇ ਤੇ ਸੁਕਾਉਣੀ ਆ, ਤੇ ਤੂੰ ਕਿੱਡੀ ਚਤਰਾਣੀ ਨੇ ਤੇ ਬੂਹਾ ਹੀ ਮਾਰ ਕੇ ਭੇੜ ਕੇ। ਮੈਂ ਤੇ ਤੈਨੂੰ ਆਖਿਆ ਸੀ ਉਹ ਆ ਗਈਆਂ ਲੱਡੂਆਂ ਵਾਲੀਆਂ, ਮੈਂ ਲੱਡੂ ਖਵਾ ਕੇ ਤੇ ਆਈ, ਤੇ ਤੂੰ ਕਿੱਡੀ ਚਤਰਾਈ ਵਰਤੀ, ਐਡੀ ਦੁਖੀ ਆਈ ਪਈ ਹੈ ਮੇਰੇ ਕੋਲ।
ਮੈਨੂੰ ਯਾਰ ਤੈਨੂੰ ਸ਼ਰਮ ਸ਼ੁਰਮ ਨਹੀਂ ਹੈਗੀ? ਕੋਈ ਸਬਜ਼ੀ ਪਾਣੀ ਧਰ ਲਾ, ਰੋਟੀ ਪਾਣੀ ਦਾ ਟਾਈਮ ਹੋਇਆ ਤੇ ਪਹਿਰਾਂ ਦੀ ਰੋਟੀ ਚ ਚਾਹ ਤੇ ਪਾਣੀ।
ਲੈ ਦੱਸ ਦੇ, ਰੋਟੀ ਪਾਣੀ ਖਾ ਕੇ ਸੌਂਦੀ, ਸਬਜ਼ੀ ਪਾਣੀ ਮੈਂ ਬਣਾ ਕੇ ਸੌਂਦੀ ਆ, ਠੀਕ ਹੈ ਨਾ?
ਤੇ ਫਿਰ ਮੇਰਾ ਦਿਮਾਗ ਚੱਟਣ ਕਿਉਂ ਆ ਗਈ ਹੈ? ਮੈਂ ਤੇ ਆਪ ਅਜੇ ਕੰਮ ਕਰਨਾ ਵਾ, ਹੁਣ ਮੈਨੂੰ ਸੁੱਤੀ ਪਈ ਨੂੰ ਆਟ ਆਇਆ ਈ।
ਪਈ ਤੇ ਤੂੰ ਐ ਮੈਂ ਸੁੱਤੀ ਤੇ ਧਿਆਨ ਪਾਣੀ ਕਰਨ ਦਈ।
ਤੇ ਨੀਂਦ ਵੀ ਤੇ ਘੜੀ ਪੂਰੀ ਕਰਨੀ ਹੁੰਦੀ ਆ।
ਨਹੀਂ ਐਵੇਂ ਨੀ ਸੁਸਤੀ ਚ ਪਾਈ ਦੀ, ਮੈਂ ਵੇਖ ਮੈਂ ਨੀ ਕਦੀ ਸੁਸਤੀ ਕਰਦੀ।
ਦੱਸ ਕਿਵੇਂ ਆਈ?
ਨਹੀਂ ਮੈਂ ਆਈ ਆ, ਮੈਨੂੰ ਧੋ ਲੈਣ ਦੇ ਫਿਰ ਦੋ ਕੱਪੜੇ ਮੈਂ ਧੋ ਕੇ ਤੇ ਲੈ ਜਾਵਾਂ।
ਤੈਨੂੰ ਇੱਕ ਵਾਰੀ ਨਾ ਕੀਤੀ, ਬੰਦੇ ਨੂੰ ਇੱਕ ਵਾਰੀ ਨਾ ਕੀਤਿਆਂ ਲੱਗ ਜਾਂਦੀ। ਪੰਜਾਹ ਡੇਰੇ 'ਚ ਘਰ ਆ ਤੇ ਤੂੰ ਉਹਨਾਂ ਦੂਜਿਆਂ ਨੂੰ ਪੁੱਛ ਲੈ ਕਿ ਤੈਨੂੰ ਮੈਂ ਹੀ ਦਿਸਦੀ ਜਦੋਂ ਕਿਤੇ।
ਨੀ ਜੇ ਤੂੰ ਮੇਰੇ ਘਰ ਤੇ ਤੇ ਮੈਂ ਤੇਰੇ ਘਰ ਆਉਣੀ ਨਾ, ਮੈਂ ਹੋਰ ਕਿਸੇ ਦੇ ਘਰ ਨਾ ਤੁਰੀ ਫਿਰਾਂ। ਨਾਲੇ ਮੈਂ ਇੱਧਰ ਆ ਜਾਂਦੀ ਹੁੰਦੀ, ਮੈਂ ਨੀ ਤੈਨੂੰ ਪਤਾ ਆਪਾਂ ਦੇ ਤੇ ਚਾਚੇ ਦਾ ਹੋਰ ਨੀ ਮੈਂ ਕਿਸੇ ਦੇ ਘਰ ਜਾਂਦੀ ਹੁੰਦੀ। ਆਪਾਂ ਤੇ ਫਿਰ ਚੱਲ ਦਰਾਣੀਆਂ ਜਠਾਣੀਆਂ ਵਾਈ ਦੀ।
ਫਿਰ ਧੋਣੇ ਤੇ ਧੋ ਲਾ, ਫਿਰ ਐਂ ਕਰੀ ਪਾਣੀ ਨਾ ਬਾਹਲਾ ਰੋੜੀ ਤੇ ਗੰਦ ਨਾ ਮਾਰੀ, ਤੈਨੂੰ ਮੈਂ ਦੱਸਾਂ।
ਹਾਏ ਨੀ ਗੰਦ ਨੂੰ ਮੈਂ ਕਿਤੇ ਕਹਾਣੀ ਮਾਰ ਲੱਗੀ, ਧੋਣ ਤੇ ਮੈਂ ਦੋ ਕੱਪੜੇ ਲੱਗੀ ਦੱਸ।
ਮੈਂ ਤੇ ਆਪ ਸਫਾਈ ਫਿਰ ਵੀ ਪਾਣੀ ਪੂਣੀ ਰੁੜਦਾ ਹੀ ਆ, ਸਫਾਈ ਨਹੀਂ ਭੈਣਾ ਹੁੰਦੀ ਰੋਜ਼। ਮੈਂ ਤਾਂ ਹੁਣੇ ਕੰਮ ਮਾਰ ਕੇ ਕੀਤੀ ਆ।
ਉਹ ਤਾਂ ਮੌਸਮ ਵੇਖ ਕਿੱਡਾ ਠੰਡਾ ਹੋ ਗਿਆ ਹਨਾ, ਬੱਦਲਵਾਈ ਜੀ, ਦੋ ਕਣੀਆਂ ਵੀ ਡਿੱਗੀਆਂ ਈ।
ਹਾਂ, ਬੜਾ ਵਧੀਆ ਹੋ ਗਿਆ, ਬੱਦਲ ਹੋ ਗਿਆ।
ਕਣੀਆਂ ਦਾ ਨਾ ਹੀ ਪੈਣ ਤੇ ਚੰਗਾ, ਯੱਕੇ ਪੈਣੀ।
ਹੂੰ, ਤੇ ਕੋਈ ਨੀ, ਮੌਸਮ ਠੰਡਾ, ਨਾਲੇ ਏਦਾਂ ਹੀ ਠੰਡ ਆਉਣੀ ਆ।
ਨਹੀਂ ਨਹੀਂ ਮੌਸਮ ਠੰਡਾ ਹੋ ਜਾਏ ਪਰ ਕਣੀਆਂ ਨਾ ਪੈਣ।
ਹੂੰ।
ਨਹੀਂ ਸੱਚ ਤੂੰ ਮੇਰੇ ਐਂ ਕਰੀ, ਮੈਂ ਨਾ ਅੱਜ ਦੇ ਚੱਲ ਤੇ ਤੂੰ ਟਾਈਮ ਨਹੀਂ, ਤੂੰ ਤਾਂ ਬਾਹਲੀਆਂ ਗਾਲੀਆਂ ਗਾਲੀ, ਮੈਂ ਤੇਰੇ ਸਿਰ ਨੂੰ ਤੇਲ ਲਾ ਦੇ ਸਵੇਰੇ।
ਮੈਂ ਚੱਲੀ ਸਬਜ਼ੀ ਧਰਨ, ਕੰਮ ਬੜਾ ਮੇਰਾ। ਮੈਂ ਤੇ ਟਾਈਮ ਨਾਲ ਧਰ ਲੈਣੀ ਨਹੀਂ, ਮੁੜ ਕੇ ਮੈਂ ਪਾਠ ਵੀ ਘੜੀ ਕਰਨਾ ਹੁੰਦਾ ਵਾ।
ਤੇ ਮੈਂ ਫਿਰ ਧੋਣਾ ਕੱਪੜੇ ਧੋ।
ਥੋੜਾ ਪਾਣੀ ਨਾ ਜ਼ਿਆਦਾ ਰੋੜੀ ਹੈ ਨਾ ਹੋਵੇ, ਮੇਰਾ ਸਰਪੰਚ ਗੁੱਸੇ ਹੋਵੇ ਵੀ ਸਾਰਾ ਲੋਕਾਂ ਨੂੰ ਪਾਣੀ ਢਲਾ ਛੱਡਦੀ, ਅੱਗੇ ਹੀ ਮੇਰੇ ਗਲ ਪੈਂਦਾ ਰਹਿੰਦਾ ਉਹ।
ਕਿਤੇ ਨੀ ਤੇਰਾ ਸਰਪੰਚ ਗੁੱਸੇ ਹੁੰਦਾ, ਐਵੇਂ ਕਿਤੇ ਨੀ ਗੁੱਸੇ ਹੁੰਦਾ ਉਹ। ਦੁੱਖ ਨਹੀਂ ਕਹਿੰਦਾ, ਤੂੰ ਹੀ ਨਹੀਂ ਤੂੰ ਹੀ
ਹੂੰ, ਹੁੰਦਾ ਭਲਾ।
ਨਾ ਨਾ।
ਮੈਂ ਸਬਜ਼ੀ ਧਰ ਲਈ ਆ ਤੇ ਹੁਣ ਮੈਂ ਆਟਾ ਗੁੰਨ ਕੇ ਤੇ ਫਿਰ ਫੁਲਕੇ ਲਾ ਲੈਂਦੀ ਆ। ਦੁਪਹਿਰੇ ਵੀ ਪੰਗਾ, ਇੱਕ ਤਾਂ ਸਵੇਰੇ ਪਕਾਓ, ਉਧਰ ਮੈਨੂੰ ਦੁਪਹਿਰੇ ਬਣਾਉਣੀ ਪੈਂਦੀ, ਲੈ ਫੇਰ ਤੁਰੀ ਆਉਂਦੀ ਆ।
ਬਣ ਗਈ ਤੇ ਸਬਜ਼ੀ?
ਗਈ ਨੂੰ ਚਿਰ ਹੋ ਗਿਆ ਸੀਗਾ।
ਕਿੱਥੇ ਆ ਜੇ?
ਚਿਰ ਹੋ ਗਿਆ।
ਲੈਣੀ ਮੇਰੇ ਚੇਤੇ ਨਾਲ ਮੈਂ ਕੱਪੜੇ ਪਾ ਕੇ ਸੁੱਕਣੇ, ਮਿੰਟੋ ਮਿੰਟੀ ਸਬਜ਼ੀ ਧਰਤੀ।
ਪੰਮੋ ਘਰ ਬਈ।
ਆ ਜਾ ਨੀ, ਮੈਂ ਆਈ ਸਗੋਂ, ਤੂੰ ਸਗੋਂ ਹੀ ਉਹ ਤਾਂ ਕਰਦੀ ਆਂ, ਬੈਠੀ ਰਹੀ ਸੋ ਕੱਲੀ ਕਰੇ। ਆ ਜਾ, ਆਪਾਂ ਘੁੰਮ ਫਿਰ ਕੇ ਆਈਏ, ਮੈਂ ਤੇਰੇ ਲਈ ਆਈ, ਮੈਂ ਵੀ ਕਰ ਕੇ ਆਈ।
ਨਹੀਂ ਇਹਦਾ ਧਿਆਨ ਕੌਣ ਰੱਖੂ? ਇਹਨੇ ਕੰਜਰ ਨੇ ਸੀਟੀਆਂ ਮਾਰਨੀਆਂ ਵਾ।
ਨਹੀਂ ਇਹ ਕਿਹੜਾ ਉੱਡਣ ਲਾਪੂਗਾ ਕੰਜਰ ਸੀ, ਤੂੰ ਆ ਜਾ। ਇਹਨੇ ਮਾ-
ਨਹੀਂ ਇਹਦਾ ਧਿਆਨ ਕੌਣ ਦਾ ਮਾਰੀ ਜਾਂਦਾ, ਮਾਰੀ ਜਾਂਦਾ।
ਚੱਲ ਛੱਡ ਗਾ, ਮਾਰਦਾ ਤੇ ਘਰੇ ਹੀ ਮਾਰਦਾ ਕਿ ਕਿਸੇ ਨੂੰ ਮਾਰਦਾ? ਜਿੰਨੀਆਂ ਮਾਰੀ ਜੀ ਮਾਰੀ ਜਾਵੇ, ਤੂੰ ਆ ਤੁਰ ਫਿਰ ਕਰ ਤੂੰ ਇਹਦਾ ਹੀ ਧਿਆਨ ਰੱਖਿਆ ਕਰੀ ਚੌਵੀ ਘੰਟੇ।
ਤੇਰੇ ਤੇ ਚਰਚੇ ਹੋਏ ਹੀ ਹੋਏ ਆ। ਨਹੀਂ, ਤੇਰੇ ਤੇ ਚਰਚੇ ਹੋਏ ਹੀ ਹੋਏ ਆ ਵੀ ਇੱਕ ਵਾਧੂ ਆਇਆ ਤੁਰੀ ਫਿਰਦੀ, ਨਾਲ ਮੇਰੇ ਵੀ ਕਰਾ ਦੇਣੀ।
ਨਾ ਬਸ ਤੂੰ ਆਂਦੇ ਆ ਤੇ ਆ ਜਾ ਉੱਧਰੋਂ, ਮੈਂ ਕਿਹਾ ਘੁੰਮ ਕੇ ਆਈਏ।
ਤੇ ਹੋਰ ਸਾਰਾ ਡੇਰਾ ਆਂਦੇ ਆਂਦੇ ਇੱਕ ਘਰੋਂ ਨਿਕਲਦੀ ਤੇ ਦੂਜੇ ਘਰ ਵੜ ਜਾਂਦੀ।
ਲੈ ਲੋਕੇ ਡੇਰਾ ਵਾਲਿਆਂ ਦਾ ਮੈਂ ਕੋ ਖਾਣੀ, ਆਪਦੇ ਘਰੇ ਰਹਿਣਾ ਦੀ, ਆਪਣੇ ਘਰੇ ਕੋ ਖਾਣੀ
ਪਰ ਵੇ ਪੰਮੋ, ਜਦੋਂ ਕੋਈ ਗੱਲ ਹੀ ਕਰਦੇ ਨਾ, ਬੰਦੇ ਦਾ ਮਰਨ ਹੋ ਜਾਂਦਾ। ਮੈਂ ਤੇ ਡਰਦੀ ਹਾਂ ਵੀ ਕੋਈ ਗੱਲ ਨਾ ਕਰ।
ਕਰੀ ਜਾ। ਮੈਂ ਕੰਨੋਂ ਪੰਮੀ ਆ ਕੰਨੇ ਕੱਢ ਦੂੰਗੀ ਰੋਟੀਆਂ। ਆ ਸਾਡੀ ਹਵੇਲੀ, ਇੱਥੇ ਮੈਂ ਆ ਕੇ ਘੜੀ ਬਹਿ ਜਾਣੀ ਤੇ ਇੱਥੇ ਵੀ ਕਿਹਦੇ ਨਾਲ ਗੱਲਾਂ ਕਰਨੀਆਂ, ਤਾਂ ਤੇਰੇ ਕੋਲ ਚੱਲ ਜਾਨੀ।
ਹਾਏ ਨੀ ਹਵੇਲੀ ਇੰਨਾ ਨਰਕ ਪਾਇਆ, ਕਿੱਡੇ ਤੁਹਾਡੇ ਘਾਹ ਹੋਏ, ਤਿੰਨ ਡੰਗਰ ਤੁਹਾਡੇ ਤੋਂ ਉਹ ਨਹੀਂ ਸਾਂਭੇ ਜਾਂਦੇ। ਵੇ ਕਿੱਦਾਂ ਵੇ
ਨੀ ਕੀ ਹੋਇਆ ਡੰਗਰਾਂ ਨੂੰ? ਵੇਖ ਕਿੱਡੇ ਕਿੱਡੇ ਮੋਟੇ ਕੀਤੇ, ਖਵਾਏ ਪਿਆਏ, ਰੱਜੇ ਪਏ ਆ। ਹੈਂ
ਵੇ ਆ ਕਿੰਨਾ ਬੋਟ ਘਾਹ ਹੋਇਆ ਨੀ। ਹਵੇਲੀ ਸਵਾਰ ਕੇ ਰੱਖਿਆ ਕਰ, ਤੈਨੂੰ ਹੀ ਲੋਕੀ ਆਖਣਗੇ ਕਿੱਡੀ ਸੋਹਣੀ ਹਵੇਲੀ ਕੀਤੀ ਹੋਈ ਆ।
ਲੈ ਲੋਕਾਂ ਦੇ ਤਾਂ ਘਰਾਂ ਚ ਘਾਊਗਾ, ਸਾਡੇ ਤੇ ਹਵੇਲੀ ਸੀ ਆ, ਫਿਰ ਕਿਹੜੀ ਹਵੇਲੀ ਹੁੰਦੀ ਏਦਾਂ ਦੀ ਆ।
ਕਿਹੜੇ ਘਰਾਂ ਚ ਘਾਹ? ਤੇਰਾ ਮਤਲਬ ਕੀ? ਤੂੰ ਕਿਹਨੂੰ ਕਿਹਾ? ਕਿਹਨੂੰ? ਤੇਰਾ ਮਤਲਬ ਕੀ ਆ?
ਹਾਏ ਹਾਏ, ਨੀ ਤੂੰ ਤੇ ਆਪਦੇ ਤੇ ਲੈ ਗਈ, ਤੇਰਾ ਤੇ ਮੈਂ ਅੱਗੇ ਵੇਖਦੀ ਹਾਂ ਕਿੱਡਾ ਝੰਡਿਆ ਵੇਖ, ਐਡਾ ਤਗੜਾ।
ਹਾਂ ਤੇ ਫੇਰ
ਤੈਨੂੰ ਥੋੜੀ ਮੈਂ ਕਿਹਾ, ਮੈਂ ਤੇ ਉਹ ਆਨੀ ਆ, ਮੇਰਾ ਵੀ ਵਿਹੜਾ ਵੇਖ ਕਿੱਡਾ ਲਿਸ਼ਕਦਾ ਵਾ।
ਹਾਂ ਆ ਇੱਧਰ ਵੇ, ਆ ਇੱਧਰ ਵੇ, ਆ ਇੱਧਰ ਵੇ, ਤੁਹਾਡਾ ਭਲਾ ਹੋਵੇ ਕਿਤੇ ਰਾਤ ਬਰਾਤੇ।
ਨੀ ਇਹ ਹਵੇਲੀ ਆ, ਮਰ ਜੇ, ਹਵੇਲੀ ਏਦਾਂ ਦੀ ਹੁੰਦੀ ਆ, ਵੱਖਰੀ ਹਵੇਲੀ ਤਾਂ ਹੀ ਰੱਖੀ ਆ। ਜੇ ਇੱਥੇ ਮੈਂ
ਬਾਊ ਹਵੇਲੀ ਵੀ ਹੁੰਦੀ, ਹਵੇਲੀ ਸਵਾਰੀ ਦੀ ਆ। ਨੀ ਤੇਰੇ ਵਾਂਗੂ ਨਰਕ ਨੀ। ਲੋਕਾਂ ਦੇ ਘਰ ਘੱਟ ਕੱਛਿਆ ਕਰ, ਖਦੇ ਕੰਮ ਕਰਿਆ ਕਰ।
ਜੇ ਇੱਥੇ ਲੱਗੀ ਰਹੀ ਫਿਰ ਨੀ ਮੈਂ ਪੰਜ ਮਿੰਟ ਵੀ ਕਿਸੇ ਦੇ ਘਰ ਨਿਕਲ ਸਕਦੀ, ਨਾ ਕਿਸੇ ਨਾਲ ਕੋਈ ਗੱਲ ਨਾ ਕੋਈ ਬਾਤ।
ਲੈ ਤੇ ਕ- ਲੋਕਾਂ ਦੇ ਘਰ ਜਾਣਾ ਜ਼ਰੂਰੀ ਆ, ਲੋਕਾਂ ਦੇ ਘਰ ਜਾਣਾ ਜ਼ਰੂਰੀ ਆ।
ਇਹ ਵੀ ਜਾਣਾ ਜ਼ਰੂਰੀ ਹੁੰਦਾ, ਕੀਤਾ ਰੱਬ ਨੇ ਕਿਹੜੇ ਵੱਲ ਲੈ ਜਾਣਾ, ਗੱਲਾਂ ਕਰਨੀਆਂ ਪਰ ਜ਼ਰੂਰੀ ਹੁੰਦੀਆਂ ਵਾ।
ਵੀ ਤੈਨੂੰ ਇਹ ਕਿਹੜੇ ਮੱਤਾ ਕਿਹੜਾ ਤੈਨੂੰ ਦਿੰਦਾ ਰਿਹਾ? ਐਡੀ ਤੈਨੂੰ ਸਿੱਖਿਆ, ਐਡੀ ਸੋਹਣੀ ਪਿਰਤੀ ਕਿੰਨੇ ਪੜਾਈ ਐ ਤੈਨੂੰ?
ਆਵੇ ਹੁਣ ਅਸੀਂ ਕਰਾਂਗੇ ਉਦਾਂ ਥੋੜੀ ਜੀ, ਤੈਨੂੰ ਪਤਾ ਮੇਰਾ ਮਾਸਟਰ ਵੀ ਕੰਜੂਸ ਜਿਹਾ ਵਾ ਨਾ, ਉਹ ਬੰਦਾ ਲਿਆਵੇ ਕਿਸੇ ਨੂੰ ਕਰੇ ਤੇ ਫੇਰ ਹੀ ਆ। ਹੁਣ ਆ ਮਿੱਟੀ ਇੱਕ ਟਰਾਲੀ ਕਿਤੇ ਸਟਾਈ ਜੱਬਾਂ ਨਾ।
ਆਣਾ ਮੈਂ ਕਿੰਨੇ ਪੰਜ ਛੇ ਦਿਨ ਹੋ ਗਏ ਤੁਹਾਡੇ ਘਰੇ ਮਿੱਟੀ ਵੇਖਣ ਦੀ, ਉੱਥੇ ਦੀ ਉੱਥੇ ਢੇਰੀ ਲੱਗੀ ਤੇ ਇੱਥੇ ਹੀ ਦੱਸ ਇਹਨੂੰ ਥਿਆ ਲਾ ਛੱਡਣਾ।
ਦੱਸ ਇਹ ਬੰਦਿਆਂ ਦਾ ਕੰਮ ਆ, ਹੁਣ ਤੇਰੇ ਘਰ ਮਿੱਟੀ ਲਿਆ ਕੇ ਤੂੰ ਆਪ ਹੱਥਾਂ ਨਾਲ ਹੁੰਜੇਗੀ?
ਤੇ ਤੂੰ ਮਾਸਟਰ ਨੂੰ ਕਹਿ ਨਾ ਵੀ ਆ ਕਰੀਏ ਕੰਮ, ਨਾਲ ਉਹਨੂੰ ਲੱਗੇਗੀ ਲਾਵੇਂਗੀ ਤੇ ਲਾ।
ਨਹੀਂ ਲੋੜ ਹੋਊਗੀ ਤੇ ਕਰ ਲੂਗਾ। ਮੈਂ ਦੱਸ ਉਹਨੂੰ ਐਵੇਂ ਕਹਿੰਦੀ ਫਿਰਾਂ, ਮੈਨੂੰ ਤੇ ਆਪ ਨਹੀਂ ਘਰ ਘਰ ਤੋਂ ਵੇਲ ਹੈਗਾ, ਕਦੀ ਉਧਰ ਕਰ ਕਦੀ ਉਧਰ ਕਰ, ਮੈਂ ਤੇ ਆਪ ਘੱਟ ਹੀ ਘਰੇ ਬਹਿਨੀ ਫਿਰ ਸਾਹਮਣੇ।
ਆ ਵੇ ਤੁਹਾਡੀ ਗਾਂ ਦੇ ਵੀ ਅੰਤਰੇ ਹੱਡ ਹੀ ਨਿਕਲੇ ਪਏ, ਕੋਈ ਚੰਗਾ ਵੰਡ ਵੁੰਡ ਲਿਆ ਕੇ ਪਾਇਆ ਕਰ।
ਨੀ ਮਰ ਜੇ ਗਾਵਾਂ ਹੁੰਦੀਆਂ ਹੀ ਹੱਡਾਂ ਜੀਆਂ ਵਾ, ਮੱਝਾਂ ਵੇਖ ਕਿਹੜਾ ਕਿਹੜਾ ਚੰਮ ਚੜਿਆ, ਉਹ ਪਤਲੇ ਮਾਸ ਦੀਆਂ ਹੁੰਦੀਆਂ ਵਾ।
ਆ ਜਾ ਭੈਣਾ, ਆ ਵੰਡ ਵੁੰਡ ਪਾਇਆ ਕਰੋ। ਮੈਂ ਪਤਾ ਆਖਰਾਂ ਦਾ ਮਾਂ ਸਰਪੰਚ ਵੰਡ ਲਿਆ ਕੇ ਮਹਿੰਗਾ ਪਾਉਂਦਾ ਮੇਰਾ। ਹਾਂ ਅੰਤਰ ਹੋਰ ਹੀ ਹੱਡ ਕੱਢੇ ਆ।
ਚੱਲ ਆ, ਉਦੋਂ ਪਹਿਲਾਂ ਆ ਜਾਂਦੀ ਹੁੰਦੀ ਸੀ ਤੂੰ ਸਗੋਂ ਨਾ, ਜਦੋਂ ਅਮਰੂਦ ਸੀ, ਜਦੋਂ ਕੋਈ ਖਾਣਾ ਪੀਣਾ ਸੀ ਉਦੋਂ ਜਦੋਂ ਵੇਖਣਾ ਕਰਮ ਅਮਰੂਦਾਂ ਨੂੰ ਚਿੰਬੜੀ, ਜਦੋਂ ਵੇਖਣਾ ਕਰਮ ਹੁਣ ਮੁੱਕ ਗਈ ਤੇ ਹੁਣ ਕਰਮੋਂ ਨੇ ਰਾਹ ਹੀ ਛੱਡਤਾ।
ਤੇ ਮੈਂ ਕੰਮ ਮਤਲਬ ਨੂੰ ਹੀ ਆਉਣੀ ਆ, ਤੇਰੇ ਵਾਂਗੂ ਐ ਵਾਰਾ ਨਹੀਂ ਤੁਰੀ ਫਿਰਦੀ ਮੈਂ।
ਨਹੀਂ, ਮੈਂ ਵੀ ਕੱਪੜੇ ਧੋਣ ਗਈ ਸੀ, ਨਾਲ ਤੇ ਨਾਲ ਚਾਰ ਗੱਲਾਂ ਕਰ ਜਾਂਦੀ, ਫਿਰ ਕਿਹੜੀ ਗੱਲ ਵਾ, ਏਡੀ ਨੀ ਗੁੱਸਾ ਕਰੀਦਾ ਹੁੰਦਾ। ਏਦਾਂ ਹੀ ਕੰਮੇ ਆਉਂਦੇ ਗਵਾਂਢੀ ਗਵਾਂਢੀਆਂ ਦੇ ਗੱਲਾਂ ਬਾਤਾਂ ਘੜੀ ਢਿੱਡ ਹੌਲੇ ਹੋ ਜਾਂਦੇ, ਹੋਰ ਕੀ ਹੋ ਜਾਂਦਾ ਕਿਤੇ।
ਤੇਰੇ ਢਿੱਡ ਤੇ
ਨਾ ਤੂੰ ਮੇਰਾ ਖਾ ਜਾਣਾ, ਨਾ ਮੈਂ ਤੇਰਾ ਕੁਝ ਖਾ ਜਾਣਾ।
ਤੇਰੇ ਢਿੱਡ ਨੂੰ ਤਾਂ ਜ਼ਿਆਦਾ ਫੂਹ ਚੜੀ ਰਹਿੰਦੀ ਆਵੇ। ਹੋ ਗਿਆ ਠਾਂ, ਹੁਣ ਇੱਧਰ ਵੀ ਗੱਲਾਂ ਗੁੱਲਾਂ ਕਰ ਲਈਆਂ ਹਨਾ।
ਨਹੀਂ, ਇਹ ਇੰਨਾ ਕੀ ਇਹ ਉੱਥੇ।
ਹੂੰ।
ਚੱਲ ਫੂੰ ਕਾਕੀ ਊਂ ਗੱਲਾਂ ਕੀ ਤੇ ਚੱਲ ਕਰ ਲਈ ਤੇ ਬਹਿਣਾ ਹੀ ਘੜੀ ਇੱਥੇ।
ਬਾਹਰ ਜਾਨੀ ਹੁਣ, ਏਡੀ ਦੂਰੋਂ ਆਈ ਆ ਤੇ ਫਿਰ ਆਟਾ ਉਟਾ ਮੈਂ ਗੁੰਨਣਾ ਜੇ।
ਹੁਣ ਦੂਰੋਂ ਤੂੰ ਕਲਕੱਤਿਓਂ ਆਈ ਆ। ਚਲ ਆ ਜਾ ਫਿਰ, ਹਨੇਰਾ ਨਾ ਹੋਵੇ ਕੋਈ ਸਬਜ਼ੀ ਨੂੰ। ਨਾਲੇ ਨਹੀਂ ਸੀਟੀਆਂ ਤੇ ਸੀਟੀਆਂ ਮਾਰੀ ਜਾਂਦਾ ਇਹਨਾਂ ਭਲਾ, ਸੀਟੀਆਂ ਤੇ ਮਾਰ ਮਾਰ ਕੇ ਤਾਂ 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 ਚੱਲ ਗਏ।
ਹਾਂ, ਨਹੀਂ ਹੁਣੇ ਲੈ ਕੇ ਆਈ ਤੇ ਹੁਣ ਆਂਦੀ ਚੱਲ ਗਏ ਵੀ। ਜਾ ਹੁਣ ਬਹਿ, ਮਰ ਜਾ ਦੋ ਮਿੰਟ।
ਚੱਲ ਬਹਿ ਜਾ, ਮੈਂ ਕਿਹੜਾ ਤੈਨੂੰ ਚਾਹ ਪਿਆਉਣੀ ਆ, ਬਹਿ ਜਾ, ਮੈਂ ਕਿਹੜਾ ਤੈਨੂੰ ਚਾਹ ਪਿਆਉਣ ਖੜਨਾ ਇੱਥੇ ਤੈਨੂੰ।
ਉਹ ਤਾਂ ਮੈਨੂੰ ਪਤਾ ਤੇਰੀ ਨੀਤ ਮਾੜੀ ਆ, ਤੂੰ ਮੈਨੂੰ ਚਾਹਾਂ ਕਿੱਥੇ ਪਿਆਉਂ।
ਦੱਸ, ਇੱਥੇ ਤੈਨੂੰ ਪਤਾ ਹੁਣ ਹਵੇਲੀ ਕਿਤੇ ਮੈਂ ਚਾਹ ਰਿੰਨ ਕੇ ਬੈਠੀ ਆਂ, ਘਰੇ ਆਉਂਦੀ ਤੂੰ ਨਾਲੇ ਮੇਰਾ ਘਰ ਆਵੀਂ ਤੇ ਤੂੰ ਤੇ ਆਉਂਦੀ ਬੜੀ ਘੱਟ ਇੱਧਰੋਂ, ਸਗੋਂ ਹੋ ਜਾਊ ਜਾਣੀ ਮਰੂਦਾਂ ਵੱਲੋਂ ਡੱਬੀ ਵਰਗਾ ਬਣਾਵੇ ਤੇਰਾ ਤਾਂ ਮੈਂ ਗੱਲਾਂ ਹੀ ਨਹੀਂ ਕਰਨੀਆਂ ਕਰਦੀ, ਸਫਾਈ ਕਰਨ ਮੈਂ ਬਥੇਰਾ ਜਾਣਦੀ ਐ।
ਕੀ ਪਲੇਟਾਂ ਪਲੂਟਾਂ ਲਵਾਈਆਂ, ਉਹ ਕਰਾਈ ਸੀਲਿੰਗ?
ਲਿਸ਼ਕਣ ਦੇ ਆ। ਜੋ ਵੀ ਕੁਛ ਹੋਇਆ ਮੈਂ ਲਿਸ਼ਕਿਆ, ਮੈਂ ਤੈਨੂੰ ਲਿਸ਼ਕੇ ਦੀ ਗੱਲ ਕਰਦੀ, ਲਿਸ਼ਕਾ ਮਾਰਦਾ ਕਿਤੇ ਕੀ ਚੀਜ਼ ਚ ਮੂੰਹ ਦਿਖਦਾ।
ਹੂੰ, ਦੇਖਿਆ ਹੁਣ ਤਾਂ ਰੋਜ਼ ਰੇਤਾ ਭਰ ਕੇ ਡਸਟਬਿਨ ਉਹ ਜਿਹੜੀ ਪਲੇਟ।
ਇੰਨੀ ਸਫਾਈ ਆ।